ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਮੈਂ ਹਾਂ ਹਰਲੀਨ ਤੇ ਤੁਸੀਂ ਸੁਣ ਰਹੇ ਹੋ ਪੰਜਾਬੀ ਆਡੀਓ ਬੁੱਕਸ। ਸਾਡੀ ਅੱਜ ਦੀ ਕਹਾਣੀ ਦਾ ਨਾਮ ਹੈ ਚੱਟੂ, ਜਿਸ ਨੂੰ ਲਿਖਿਆ ਹੈ ਸੁਖਵੰਤ ਕੌਰ ਮਾਨ ਨੇ। ਇਹ ਕਹਾਣੀ ਉੱਨੀ ਸੌ ਸੰਤਾਲੀ ਦੇ ਵਿੱਚ ਭਾਰਤ ਪਾਕਿਸਤਾਨ ਦੀ ਵੰਡ ਨਾਲ ਸੰਬੰਧ ਰੱਖਦੀ ਹੈ। ਉਸ ਸਮੇਂ ਬਹੁਤ ਸਾਰੇ ਪਰਿਵਾਰ ਉਜੜੇ, ਪਰ ਉਜੜਨ ਤੋਂ ਬਾਅਦ ਉਹਨਾਂ ਨੇ ਆਪਣਾ ਵਸੇਬਾ ਕਿੱਦਾਂ ਕੀਤਾ, ਕਿਹੜੀਆਂ-ਕਿਹੜੀਆਂ ਦੁੱਖ ਤਕਲੀਫਾਂ 'ਚੋਂ ਉਹ ਨਿਕਲੇ। ਇਹ ਕਹਾਣੀ ਸਾਨੂੰ ਹਰ ਤਰ੍ਹਾਂ ਦੇ ਦੁੱਖ ਤਕਲੀਫਾਂ ਨਾਲ ਲੜਨ ਦਾ ਹੌਸਲਾ ਦਿੰਦੀ ਹੈ, ਕਿਉਂਕਿ ਦਿਨ ਹਮੇਸ਼ਾ ਇੱਕੋ ਜਿਹੇ ਨਹੀਂ ਰਹਿੰਦੇ। ਆਓ ਸੁਣੀਏ ਕਹਾਣੀ ਚੱਟੂ। ਰਾਤ ਸ਼ਾਹ ਕਾਲੀ ਸੀ। ਸਟੇਸ਼ਨ ਤੇ ਇੱਕ ਮੱਧਮ ਜਿਹੀ ਬੱਤੀ ਜਗ ਰਹੀ ਸੀ। ਕੁੜੀ ਦੇ ਸਿਰ ਤੇ ਚੱਟੂ ਸੀ। ਕਦੀ ਉਹ ਰੰਗੀਲ ਹੋਵੇਗਾ, ਗੂੜ੍ਹੀਆਂ ਗੁਲਾਬੀ ਤੇ ਖੱਟੀਆਂ ਧਾਰੀਆਂ ਵਾਲਾ। ਹੁਣ ਪੁਰਾਣਾ ਸੀ, ਕਿਨਾਰੇ ਤੋਂ ਭੁਰਿਆ ਹੋਇਆ ਤੇ ਮੈਲਾ। ਕੁੜੀ ਦੌੜ ਰਹੀ ਸੀ, ਅਚਾਨਕ ਉਹ ਗੱਡੀ ਦੀ ਲਾਈਨ 'ਚ ਅੜਕੀ ਤੇ ਡਿੱਗ ਪਈ। ਗੋਡੇ ਨੂੰ ਮਲਿਆ ਤੇ ਚੱਟੂ ਮੁੜ ਸਿਰ ਤੇ ਰੱਖ ਲਿਆ। ਕੁੜੀ ਦੀ ਮਾਂ ਨੇ ਕਿਹਾ ਸੀ ਉਹ ਉਹਦੇ 'ਚ ਮਸਾਲਾ ਕੁੱਟੇਗੀ ਤੇ ਕੁੜੀ ਨੇ ਚੁੱਕ ਲਿਆ ਸੀ। ਉਹ ਜਿਹੜੇ ਘਰ 'ਚ ਠਹਿਰੇ ਹੋਏ ਸਨ, ਉਹ ਕਿਸੇ ਮੁਸਲਮਾਨ ਲੁਹਾਰ ਦਾ ਘਰ ਸੀ। ਉੱਥੋਂ ਸਭ ਕੁਝ ਲੁੱਟਿਆ ਜਾ ਚੁੱਕਾ ਸੀ। ਇੱਕ ਟੁੱਟਾ ਹੋਇਆ ਚਰਖਾ, ਪਿਛਲੀ ਕੋਠੜੀ ਦੇ ਗੁੱਠੇ ਗੱਡੀ ਹੋਈ ਇੱਕ ਚੱਕੀ ਤੇ ਪੁਰਾਣਾ ਜਿਹਾ ਲੱਕੜ ਦਾ ਚੱਟੂ ਬਚਿਆ ਸੀ। ਉਹਨੀਂ ਦਿਨੀਂ ਪੇਟੀਆਂ ਤੇ ਭਾਂਡਿਆਂ ਦੇ ਭਰੇ ਹੋਏ ਦਲਾਨ ਛੱਡ ਕੇ ਆਈਆਂ ਜਨਾਨੀਆਂ ਵੀ ਨਿੱਕੀ ਜਿਹੀ ਚੀਜ਼ ਮਿਲਣ ਤੇ ਖੁਸ਼ ਹੋ ਜਾਂਦੀਆਂ ਤੇ ਕਿਸੇ ਦੂਜੇ ਨੂੰ ਪਤਾ ਤੱਕ ਨਾ ਲੱਗਣ ਦਿੰਦੀਆਂ। ਪਿੰਡ ਦੇ ਵੱਡੇ ਸਰਦਾਰ ਨੇ ਵੀਹ ਵੀਹ ਸੇਰ ਕਣਕ ਪਨਾਹਗੀਰਾਂ ਦੇ ਘਰੀਂ ਸੁੱਟਵਾ ਦਿੱਤੀ ਸੀ। ਸਬਜ਼ੀ ਭਾਜੀ ਕੋਈ ਹੈ ਨਹੀਂ ਸੀ। ਮਾਂ ਨੇ ਪਿਛਲੀ ਕੋਠੜੀ 'ਚ ਖਿੱਲਰੀਆਂ ਲਾਲ ਮਿਰਚਾਂ ਚੁਣ ਲਈਆਂ ਸਨ, ਜੋ ਕਾਹਲੀ ਨਾਲ ਕਿਸੇ ਲੁਟੇਰੇ ਤੋਂ ਡੁੱਲ੍ਹ ਗਈਆਂ ਸਨ। ਵਿਹੜੇ 'ਚ ਰਿੜ੍ਹਦਾ ਜਿਹਾ ਇਹ ਚੱਟੂ ਮਾਂ ਨੇ ਚੁੱਕ ਲਿਆ ਸੀ। ਸੋਟਾ ਨਾਲ ਦੇ ਘਰੋਂ ਮੰਗ ਲਿਆਈ ਸੀ। ਲਾਲ ਮਿਰਚਾਂ 'ਚ ਲੂਣ ਸੁੱਟ ਰਗੜ ਲਿਆ ਸੀ। ਦਾਦੀ ਲੱਸੀ ਪਤਾ ਨਹੀਂ ਕਿੱਥੋਂ ਮੰਗ ਲਿਆਈ ਸੀ, ਕਿਉਂਕਿ ਲੋਕਾਂ ਨੇ ਪਨਾਹਗੀਰਾਂ ਤੋਂ ਆਪਣੇ ਬੂਹੇ ਭੀੜੇ ਹੋਏ ਸਨ। ਲੱਸੀ 'ਚ ਲੂਣ ਮਿਰਚਾਂ ਘੋਲੀਆਂ ਗਈਆਂ ਸਨ। ਦਾਦੀ ਉਸ ਨੂੰ ਲਸਮ ਪੁਲਾਅ ਆਖ ਰਹੀ ਸੀ। ਬੱਚੇ ਭੱਜ-ਭੱਜ ਕੇ ਸੁੱਕੀਆਂ ਤੰਦੂਰੀ ਰੋਟੀਆਂ ਨੂੰ ਪੈ ਰਹੇ ਸਨ। ਲਸਮ ਪੁਲਾਅ ਨਾਲ ਸੁੱਕੀਆਂ ਰੋਟੀਆਂ ਬਹੁਤ ਸਵਾਦ ਲੱਗ ਰਹੀਆਂ ਸਨ। ਕੁੜੀ ਦੀ ਮਾਂ ਪਿੱਛੇ ਰਹਿ ਗਈ ਸੀ। ਛੋਟਾ ਮੁੰਡਾ ਕੁੜੀ ਦੇ ਮਗਰ ਦੌੜ ਰਿਹਾ ਸੀ। ਮਾਂ ਦੇ ਸਿਰ ਤੇ ਭਾਂਡਿਆਂ ਵਾਲੀ ਬੋਰੀ ਸੀ।
ਉਹਨੇ ਛੋਟੀ ਕੁੜੀ ਨੂੰ ਉਂਗਲੀ ਲਾਇਆ ਹੋਇਆ ਸੀ, ਦੂਜੇ ਹੱਥ ਨਾਲ ਬੋਰੀ ਥੰਮੀ ਹੋਈ ਸੀ। ਅੰਮ੍ਰਿਤਸਰ ਦੇ ਕਿਸੇ ਲਾਗਲੇ ਪਿੰਡ ਵਿੱਚ ਉਹ ਠਹਿਰੇ ਹੋਏ ਸਨ। ਅੱਜ ਉਹਨਾਂ ਲੁਧਿਆਣੇ ਲਈ ਗੱਡੀ ਫੜਨੀ ਸੀ। ਤੁਰਨ ਤੋਂ ਪਹਿਲਾਂ ਕਿਸੇ ਨੇ ਖ਼ਬਰ ਦਿੱਤੀ ਸੀ ਕਿ ਕੁੜੀ ਦਾ ਮਾਮਾ ਲਾਹੌਰ ਸਟੇਸ਼ਨ 'ਤੇ ਆਪਣੀ ਤ੍ਰੇਹ ਨਾਲ ਮਰਦੀ ਪਈ ਮਾਂ ਲਈ ਪਾਣੀ ਲੈਣ ਲਈ ਉਤਰਿਆ। ਮੁੜ ਨਹੀਂ ਸੀ ਪਰਤਿਆ। ਮਾਂ ਹੌਕੇ ਭਰ-ਭਰ ਰੋਂਦੀ ਰਹੀ ਸੀ, ਨਾਲੇ ਸਮਾਨ ਬੰਨ੍ਹਦੀ ਰਹੀ ਸੀ। ਤਾਈ ਤੇ ਚਾਚੀ ਨੇ ਮਾਂ ਨੂੰ ਹੌਸਲਾ ਰੱਖਣ ਲਈ ਕਿਹਾ ਸੀ ਤੇ ਫਿਰ ਆਪਣਾ ਸਮਾਨ ਬੰਨ੍ਹਣ 'ਚ ਰੁੱਝ ਗਈਆਂ ਸਨ। ਉਹਨੀਂ ਦਿਨੀਂ ਕੋਈ ਵੀ ਕਿਸੇ ਨਾਲ ਅਫ਼ਸੋਸ ਨਾ ਕਰਦਾ। ਜਿਹਦਾ ਕੋਈ ਮਰ ਜਾਂਦਾ, ਆਪੇ ਰੋ ਧੋ ਕੇ ਚੁੱਪ ਕਰ ਜਾਂਦਾ। ਕੁੜੀ ਦੀ ਮਾਂ ਨੇ ਅੱਥਰੂ ਪੂੰਝੇ, ਤਾਈ ਦੀ ਮਦਦ ਨਾਲ ਬੋਰੀ ਸਿਰ 'ਤੇ ਰੱਖੀ ਤੇ ਪਿੱਛੇ-ਪਿੱਛੇ ਤੁਰ ਪਈ। ਤਾਂਗੇ 'ਤੇ ਚੜ੍ਹ ਜਦੋਂ ਉਹ ਅੰਮ੍ਰਿਤਸਰ ਸਟੇਸ਼ਨ 'ਤੇ ਪਹੁੰਚੇ ਤਾਂ ਇੱਕ ਮਾਲ ਗੱਡੀ ਵਿਚਕਾਰੇ ਜਿਹੇ ਖੜ੍ਹੀ ਕੂਕਾਂ ਮਾਰ ਰਹੀ ਸੀ। ਹਰਫਲੀ 'ਚ ਉਹ ਉਤਰੇ ਤੇ ਗੱਡੀ ਵੱਲ ਭੱਜ ਰਹੇ ਸਨ। ਸਿਰਾਂ 'ਤੇ ਸਮਾਨ ਚੁੱਕੀ ਹੌਂਕਦੀ ਜਿਹੀ ਤਾਈ ਕੁੜੀ ਨੂੰ ਨਾਲ ਲਈ ਭੱਜ ਰਹੀ ਸੀ। ਮਗਰੇ ਮਗਰ ਬੁੱਢਾ ਦਾਦਾ ਸੀ ਜੋ ਖੰਘ ਰਿਹਾ ਸੀ। ਉਹਦੇ ਹੱਥ 'ਚ ਕੱਪੜਿਆਂ ਨਾਲ ਤੁੰਨਿਆ ਹੋਇਆ ਇੱਕ ਥੈਲਾ ਸੀ ਤੇ ਉਹਦਾ ਸਾਹ ਨਾਲ ਸਾਹ ਨਹੀਂ ਸੀ ਰਲ ਰਿਹਾ। ਦਾਦੀ ਲਾਈਨ 'ਚ ਡਿੱਗਦੀ ਡਿੱਗਦੀ ਬਚੀ ਸੀ। ਕੁੜੀ ਦਾ ਬਾਪੂ ਤੇ ਵੱਡਾ ਵੀਰ ਕਾਫ਼ਲੇ ਨਾਲ ਆ ਰਹੇ ਸਨ। ਕਾਫ਼ਲਾ ਗੱਡਿਆਂ ਦਾ ਸੀ। ਬਾਕੀ ਦੇ ਸਾਰੇ ਜੀਅ ਆਪਣੇ ਪਿੰਡ ਦੇ ਕਿਸੇ ਫੌਜੀ ਦੀ ਸਿਫ਼ਾਰਸ਼ ਨਾਲ ਟਰੱਕਾਂ 'ਤੇ ਚੜ੍ਹ ਆਏ ਸਨ। ਆਉਣ ਤੋਂ ਪਹਿਲਾਂ ਕਈ ਦਿਨ ਉਹ ਨਨਕਾਣੇ ਸਾਹਿਬ ਦੇ ਕੈਂਪ 'ਚ ਰਹਿ ਰਹੇ ਸਨ। ਰੇਲਵੇ ਲਾਈਨ ਤੋਂ ਪਾਰ ਖਾਲਸਾ ਸਕੂਲ 'ਚ ਉਹਨਾਂ ਦਾ ਕੈਂਪ ਲੱਗਾ ਹੋਇਆ ਸੀ। ਜਦੋਂ ਕੋਈ ਗੱਡੀ ਲੰਘਦੀ ਤਾਂ ਸੋਟੀਆਂ ਨਾਲ ਟੰਗੇ ਹੋਏ ਸਿਲਵਰ ਦੇ ਪਤੀਲੇ ਤੇ ਛੱਜ ਬਾਰੀਆਂ ਤੋਂ ਬਾਹਰ ਲਟਕ ਰਹੇ ਹੁੰਦੇ। ਮੈਲੇ ਕੁਚੈਲੇ ਤੰਬੇ ਧੋਤੀਆਂ ਪਾਈ ਪੂਰਬੀ ਪੰਜਾਬ ਤੋਂ ਆਏ ਮੁਸਲਮਾਨ ਖਿੜਕੀਆਂ ਤੋਂ ਬਾਹਰ ਤਾਈਂ ਪਲਮੇ ਪਏ ਹੁੰਦੇ। ਫਿਰ ਇੱਕਦਮ ਤੜਾ-ਤੜ ਤੜਾ-ਤੜ ਸ਼ੁਰੂ ਹੋ ਜਾਂਦੀ। ਲੋਕ ਗੱਡਿਆਂ ਮਗਰ ਲੁਕ ਜਾਂਦੇ, ਧਰਤੀ 'ਤੇ ਲੰਮੇ ਪੈ ਜਾਂਦੇ, ਫਿਰ ਵੀ ਅਚਾਨਕ ਕੋਈ ਡਿੱਗਦਾ ਤੇ ਮਰ ਜਾਂਦਾ। ਸ਼ਹਿਰ ਦੇ ਟਾਲਾਂ ਤੋਂ ਲੱਕੜੀ ਖ਼ਤਮ ਹੋ ਗਈ ਸੀ। ਬਾਹਰੋਂ ਆਲਾ-ਦੁਆਲਾ ਵੀ ਲੋਕੀ ਵੱਢ ਲਿਆਏ ਸਨ। ਸਕੂਲ 'ਚੋਂ ਡੈਸਕ, ਮੇਜ਼ ਤੇ ਕੁਰਸੀਆਂ ਕੱਢ-ਕੱਢ ਧੜਾ-ਧੜ ਫੂਕੀਆਂ ਜਾਣ ਲੱਗ ਗਈਆਂ ਸਨ। ਸਕੂਲ ਦੀ ਲਾਇਬ੍ਰੇਰੀ 'ਚ ਕਿਤਾਬਾਂ ਦੀ ਲੁੱਟ ਮੱਚ ਗਈ ਸੀ। ਲੋਕੀ ਅੱਧ ਤੋਂ ਕਿਤਾਬ ਪਾੜਦੇ ਤੇ ਚੁੱਲ੍ਹੇ 'ਚ ਡਾਹ ਦਿੰਦੇ। ਕੁੜੀ ਤੇ ਉਹਦੇ ਚਾਚੇ ਦੇ ਮੁੰਡੇ ਨੇ ਚੁੱਲ੍ਹੇ 'ਚ ਡਾਹੁਣ ਲਈ ਲਿਆਂਦੀਆਂ ਕਿਤਾਬਾਂ 'ਚੋਂ ਇੱਕ ਦਿਓਆਂ ਤੇ ਪਰੀਆਂ ਦੀਆਂ ਕਹਾਣੀਆਂ ਦੀ ਕਿਤਾਬ ਤੇ ਕੁਝ ਹੋਰ ਬੱਚਿਆਂ ਲਈ ਅੰਗਰੇਜ਼ੀ 'ਚ ਲਿਖੀਆਂ ਕਿਤਾਬਾਂ, ਜਿਨ੍ਹਾਂ ਵਿਚਲੀਆਂ ਤਸਵੀਰਾਂ ਉਹਨਾਂ ਨੂੰ ਬਹੁਤ ਚੰਗੀਆਂ ਲੱਗੀਆਂ ਸਨ, ਘਰਦਿਆਂ ਤੋਂ ਚੋਰੀ ਇੱਕ ਬੋਰੀ 'ਚ ਪਾ ਲਈਆਂ ਸਨ। ਬੋਰੀ ਗੱਡੀ ਵਿਚਲੇ ਸਮਾਨ ਹੇਠ ਘਸੋੜ ਦਿੱਤੀ ਸੀ।
ਗੱਡੀ ਨੇ ਜ਼ੋਰਦਾਰ ਆਖਰੀ ਕੂਕ ਮਾਰੀ ਸੀ। ਦਾਦੀ ਨੂੰ ਕੰਧਾੜੇ ਚੁੱਕੀ ਛੋਟਾ ਚਾਚਾ, ਦਾਦੇ ਨੂੰ ਸਹਾਰਾ ਦੇਈ ਤਾਇਆ ਤੇ ਕੁੜੀ ਗੱਡੀ ਵੱਲ ਦੌੜ ਪਏ ਸਨ। ਕੁੜੀ ਫਿਰ ਲਾਈਨ 'ਚ ਡਿੱਗਦੀ-ਡਿੱਗਦੀ ਬਚੀ ਸੀ। ਮਰ ਜਾਣੀਏ, ਸੁੱਟਦੀ ਕਿਉਂ ਨਹੀਂ ਇਹਨੂੰ, ਮਰ ਜਾਏਂਗੀ ਡਿੱਗ ਕੇ। ਸਿਰ ਤੇ ਵੱਡਾ ਸਾਰਾ ਗੰਢੜ ਚੁੱਕੀ ਆਉਂਦੀ ਤਾਈ ਨੇ ਕੁੜੀ ਨੂੰ ਪਿਆਰ ਭਰੀ ਝਿੜਕੀ ਦਿੱਤੀ ਸੀ। ਸਾਹਮਣੇ ਮਾਲ ਗੱਡੀ ਖੜ੍ਹੀ ਸੀ। ਕੋਲੇ ਨਾਲ ਲੱਥ-ਪੱਥ ਚਾਚੇ ਨੇ ਭੱਜ ਕੇ ਕੰਧਾੜੇ ਚੁੱਕੀ ਦਾਦੀ ਨੂੰ ਡੱਬੇ 'ਚ ਲਿਆ ਸੁੱਟਿਆ ਸੀ। ਮਗਰੇ ਭੱਜੇ ਆਉਂਦੇ ਦਾਦੇ ਨੂੰ ਸਹਾਰਾ ਦੇ ਕੇ ਚੜ੍ਹਾਉਂਦਿਆਂ ਸਮੇਤ ਚੱਟੂ ਤੇ ਕੁੜੀ ਨੂੰ ਚੁੱਕ ਕੇ ਡੱਬੇ 'ਚ ਰੱਖ ਦਿੱਤਾ ਸੀ। ਧੱਕੇ ਮੁੱਕੀ ਕਰਦੀਆਂ ਮਾਂ ਤੇ ਤਾਈ ਵੀ ਆ ਚੜ੍ਹੀਆਂ ਸਨ। ਉਹਨਾਂ ਆਪਣੀਆਂ ਗੰਢੜੀਆਂ ਬੁਚਕੀਆਂ ਇੱਕ ਕੋਨੇ 'ਚ ਟਿਕਾ ਲਈਆਂ ਸਨ। ਦਾਦੀ ਸੋਚਾਂ 'ਚ ਡੁੱਬੀ ਸਿਰ ਸੁੱਟੀ ਕੋਨੇ ਵਾਲੀ ਗੰਢੜੀ 'ਤੇ ਬੈਠੀ ਹੋਈ ਸੀ। ਦਾਦਾ ਆਪਣੇ ਸੁਭਾਅ ਅਨੁਸਾਰ ਅੱਖਾਂ ਮੀਟੀ ਬੇਪਰਵਾਹ ਢਾਸਣਾ ਲਾਈ ਉਂਗਲਾ ਰਿਹਾ ਸੀ। ਮਾਂ ਦਾਦਾ ਜੀ ਤੋਂ ਘੁੰਡ ਕੱਢੀ ਝੀਣੀ ਬਾਣ ਰੋ ਰਹੀ ਸੀ। ਗੱਡੀ ਲਗਾਤਾਰ ਚੱਲਦੀ ਜਾ ਰਹੀ ਸੀ। ਬਾਹਰ ਤੂਫ਼ਾਨ ਚੱਲ ਰਿਹਾ ਸੀ। ਹੁਣ ਦਿਨ ਦੇ ਚਾਨਣ 'ਚ ਪਿੰਡ ਤੇ ਕਸਬੇ ਉਜੜੇ ਹੋਏ ਜਾਪ ਰਹੇ ਸਨ। ਇੱਕ ਦੋ ਥਾਈਂ ਉਜਾੜ 'ਚ ਲਾਸ਼ਾਂ ਤੇ ਗਿਰਝਾਂ ਝਪਟ ਰਹੀਆਂ ਸਨ। ਡੱਬੇ 'ਚੋਂ ਇਕਵਾਰਗੀ ਕਈ ਅੱਖਾਂ ਉੱਧਰ ਝਾਕਦੀਆਂ, ਫਿਰ ਇੱਕ ਦੂਜੇ ਵੱਲ ਵੇਖੇ ਬਗੈਰ ਇੱਧਰ-ਉੱਧਰ ਝਾਕਣ ਲੱਗਦੀਆਂ। ਕਦੀ ਕੋਈ ਗੱਡੀ ਮੁਸਲਮ ਪਨਾਹਗੀਰਾਂ ਦੀ ਲੱਦੀ ਹੋਈ ਉਲਟੀ ਦਿਸ਼ਾ ਵੱਲੋਂ ਆਉਂਦੀ ਹੋਈ ਦਿਸਦੀ। ਬਾਰੀਆਂ ਬੂਹੇ ਇੱਕਦਮ ਬੰਦ ਪਾਕ ਵੱਲ ਜਾ ਰਹੀ ਹੁੰਦੀ। ਮਾਲ ਗੱਡੀ ਦੇ ਮੁਸਾਫਰਾਂ ਵੱਲੋਂ ਇੱਕ ਦੋ ਫਾਇਰ ਕੀਤੇ ਜਾਂਦੇ, ਫਿਰ ਦੋਵੇਂ ਗੱਡੀਆਂ ਇੱਕ ਦੂਜੀ ਨੂੰ ਕੱਟਦੀਆਂ ਹੋਈਆਂ ਦੂਰ ਹੋ ਜਾਂਦੀਆਂ। ਲੁਧਿਆਣਾ ਆ ਗਿਆ ਸੀ। ਕੋਲਿਆਂ ਦੀ ਕਾਲਖ ਨਾਲ ਲੱਥ-ਪੱਥ ਲੋਕੀ ਪਲੇਟਫਾਰਮ 'ਤੇ ਉਤਰ ਰਹੇ ਸਨ। ਬਾਹਰ ਸ਼ਾਇਦ ਕਰਫਿਊ ਲੱਗਾ ਹੋਇਆ ਸੀ। ਹਵਾ 'ਚ ਇੱਕ ਸਹਿਮ ਸੀ। ਅਜੀਬ ਜਿਹੀ ਕੁਸਰ-ਮੁਸਰ ਹੋ ਰਹੀ ਸੀ। ਅਚਾਨਕ ਤਲਵਾਰਾਂ ਤੇ ਬਰਛੇ ਲਈ ਭਿਆਨਕ ਚਿਹਰਿਆਂ ਵਾਲੇ ਕੁਝ ਲੋਕ ਕਿੱਧਰੋਂ ਪੈਦਾ ਹੋ ਗਏ ਸਨ। ਕੁਝ ਭਿਆਨਕ ਵਾਪਰਨ ਵਾਲਾ ਸੀ। ਪਲੇਟਫਾਰਮ 'ਤੇ ਕੁਝ ਹਿਲਜੁਲ ਜਿਹੀ ਹੋ ਰਹੀ ਸੀ। ਫਿਰ ਖ਼ਬਰ ਫੈਲ ਗਈ ਸੀ ਕਿ ਮੁਸਲਮਾਨਾਂ ਦੀ ਗੱਡੀ ਨੂੰ ਹਿਫ਼ਾਜ਼ਤ ਨਾਲ ਪਾਕਿਸਤਾਨ ਪਹੁੰਚਾਉਣ ਲਈ ਬਲੋਚ ਮਿਲਟਰੀ ਪਹੁੰਚ ਗਈ ਸੀ। ਕਰਫਿਊ ਖੁੱਲ੍ਹ ਗਿਆ ਸੀ। ਇੱਕ ਹਲਚਲ ਜਿਹੀ ਮੱਚ ਗਈ ਸੀ। ਗੰਢੜੀਆਂ ਬੁਚਕੀਆਂ ਚੁੱਕੀ ਲੋਕ ਸ਼ਹਿਰ ਦੀਆਂ ਸੜਕਾਂ ਵੱਲ ਨੂੰ ਭੱਜ ਉੱਠੇ ਸਨ। ਉਦਣ ਸਵੇਰੇ ਹੀ ਇੱਕ ਮੁਸਲਮਾਨ ਮੁਹੱਲਾ ਖਾਲੀ ਹੋਇਆ ਸੀ। ਲੋਕੀ ਕਦੀ ਦੌੜਦੇ ਤੇ ਕਦੀ ਹੱਫ ਕੇ ਖਲੋ ਜਾਂਦੇ ਤੇ ਸਮਾਨ ਨੂੰ ਸੂਤ ਸਿਰ ਕਰ ਫਿਰ ਦੌੜ ਪੈਂਦੇ। ਕੁੜੀ ਤੇ ਉਹਦੇ ਚਾਚੇ ਦਾ ਮੁੰਡਾ ਚੱਟੂ ਨੂੰ ਦੋਹਾਂ ਪਾਸਿਓਂ ਫੜੀ ਦੌੜ ਰਹੇ ਸਨ। ਕੁੜੀ ਦਾ ਚਾਚਾ ਕੰਧ ਟੱਪ ਕੇ ਅੰਦਰ ਜਾ ਵੜਿਆ ਸੀ। ਤਾਏ ਤੇ ਉਹਦੇ ਜਵਾਨ ਮੁੰਡੇ ਨੂੰ ਵੇਖ ਕੇ ਘਰ ਦੇ ਬੂਹੇ ਅੱਗੇ ਲੱਤਾਂ ਪਸਾਰੀ ਬੈਠੇ ਦੋ ਜਣੇ ਪਤਾ ਨਹੀਂ ਕਿੱਧਰ ਉਡੰਤਰ ਹੋ ਗਏ ਸਨ। ਘਰ ਅੰਦਰ ਵੜਦਿਆਂ ਹੀ ਕੁੜੀਆਂ ਤੇ ਬਾਲਿਆਂ ਵਾਲੀਆਂ ਛੱਤਾਂ ਵੇਖ ਕੇ ਦਾਦੀ ਨੇ ਲੰਮਾ ਹੌਕਾ ਭਰਿਆ ਸੀ।
ਤਾਈ ਭੱਜ ਕੇ ਬਾਜ਼ਾਰੋਂ ਬੋਕਰ ਲੈ ਆਈ ਸੀ। ਫਿਰ ਤਾਈ, ਚਾਚੀ ਤੇ ਕੁੜੀ ਦੀ ਮਾਂ ਨੇ ਲੱਗ ਕੇ ਸਾਰੀਆਂ ਕੋਠੜੀਆਂ ਦਲਾਨ ਹੂੰਝ ਕੇ ਕੂੜਾ ਇੱਕ ਬੰਨੇ ਲਾ ਦਿੱਤਾ ਸੀ। ਦਾਦਾ ਜੀ ਥੋੜ੍ਹੀ ਜਿਹੀ ਮੂੰਗੀ ਦੀ ਦਾਲ ਤੇ ਚੌਲ ਲੈ ਆਏ ਸਨ। ਖਿਚੜੀ ਰਿੱਧੀ ਗਈ ਸੀ। ਰਾਤ ਨੂੰ ਸਰ੍ਹੋਂ ਦੇ ਤੇਲ ਦਾ ਨਿੱਕਾ ਜਿਹਾ ਦੀਵਾ ਬਾਲਿਆ ਗਿਆ ਸੀ ਤੇ ਚੱਟੂ ਮੂਧਾ ਕਰਕੇ ਉੱਪਰ ਰੱਖ ਦਿੱਤਾ ਗਿਆ ਸੀ। ਦੂਜੇ ਦਿਨ ਸਵੇਰੇ ਕੁਝ ਲੂਣ ਦੀਆਂ ਡਲੀਆਂ, ਸਾਬਤ ਮਿਰਚਾਂ ਤੇ ਧਨੀਆ ਦਾਦੀ ਖਰੀਦ ਲਿਆਈ ਸੀ ਤੇ ਨਾਲ ਹੀ ਇੱਕ ਨਿੱਕਾ ਜਿਹਾ ਚੱਟੂ ਦੇ ਮੇਚੇ ਦਾ ਡੰਡਾ ਖਰੀਦ ਲਿਆਈ ਸੀ। ਲੂਣ, ਮਿਰਚਾਂ, ਧਨੀਆ ਤਾਈ ਨੇ ਇਕੱਠਾ ਹੀ ਕੁੱਟ ਲਿਆ ਸੀ। ਦੁਪਹਿਰੇ ਚਾਚਾ ਕਿਧਰੋਂ ਸੁਣ ਆਇਆ ਸੀ ਕਿ ਪਾਕਿਸਤਾਨੋਂ ਆ ਰਿਹਾ ਸਿੱਖਾਂ ਤੇ ਹਿੰਦੂਆਂ ਦਾ ਕਾਫ਼ਲਾ ਬਲੋਚ ਮਿਲਟਰੀ ਨੇ ਭਾਰਤ 'ਚ ਵੜਨ ਤੋਂ ਪਹਿਲਾਂ ਹੀ ਮਾਰ ਮੁਕਾਇਆ ਸੀ। ਪਹਿਲਾਂ ਉਹਨਾਂ ਦੇ ਹਥਿਆਰ ਖੋਹ ਲਏ ਸਨ। ਸੁਣਦਿਆਂ ਹੀ ਕੁੜੀ ਦੀ ਮਾਂ ਦੜਗਾਟੇ ਜਾ ਪਈ ਸੀ। ਵਿਹੜੇ 'ਚ ਬੋਕਰ ਫੇਰਦੀ ਹੋਈ ਦਾਦੀ ਉੱਥੇ ਹੀ ਬਹਿ ਗਈ ਸੀ। ਦਾਦਾ ਕੰਧ ਨਾਲ ਢਾਸਣਾ ਲਾਈ ਬੈਠਾ ਇੱਕ ਟੱਕ ਅਸਮਾਨ ਵੱਲ ਵੇਖੀ ਜਾ ਰਿਹਾ ਸੀ, ਚੁੱਪਚਾਪ। ਹਾਲੀ ਦੋ ਦਿਨ ਵੀ ਨਹੀਂ ਸਨ ਲੰਘੇ ਕਿ ਇੱਕ ਹੋਰ ਭੈੜੀ ਖ਼ਬਰ ਆ ਪਹੁੰਚੀ ਸੀ। ਕੁੜੀ ਦਾ ਫੁੱਫੜ, ਜੋ ਸਾਰੇ ਪਿੰਡ ਦਾ ਵਾਹਿਦ ਮਾਲਕ ਸੀ, ਘਰਦਿਆਂ ਤੋਂ ਬੇਜ਼ੋਰਾ ਹੋ ਉੱਥੇ ਹੀ ਰਹਿ ਗਿਆ ਸੀ। ਭੂਆ ਟੱਬਰੀ ਲੈ ਕੇ ਇੱਕ ਤੁਲੇ ਵਾਲੇ ਨੂੰ ਸੋਨੇ ਦੇ ਗਹਿਣੇ ਦੇ ਰਾਵੀ ਦਰਿਆ ਪਾਰ ਕਰ ਨਾਲ ਲੱਗਦੇ ਆਪਣੇ ਪੁੱਤਰ ਦੇ ਸਹੁਰਿਆਂ ਦੇ ਪਿੰਡ ਪਹੁੰਚ ਗਈ ਸੀ। ਚੌਥੇ ਦਿਨ ਦੁਪਹਿਰ ਨੂੰ ਰੇਡੀਓ 'ਤੇ ਖ਼ਬਰ ਆ ਗਈ ਸੀ। ਕਾਫ਼ਲੇ ਦੇ ਪਹਿਲੇ ਕੁਝ ਗੱਡਿਆਂ ਦਾ ਨੁਕਸਾਨ ਹੋਇਆ ਸੀ, ਫਿਰ ਗੋਰਖਾ ਮਿਲਟਰੀ ਪਹੁੰਚ ਗਈ ਸੀ ਤੇ ਕਾਫ਼ਲੇ ਦਾ ਚਾਰਜ ਸੰਭਾਲ ਲਿਆ ਸੀ। ਸਾਰਿਆਂ 'ਚ ਜਿਵੇਂ ਜਾਨ ਜਿਹੀ ਪੈ ਗਈ। ਦਾਦੀ, ਮਾਂ ਤੇ ਤਾਈ ਨੂੰ ਹੁਣ ਟੁੱਟੇ ਹੋਏ ਮੰਜਿਆਂ ਦੀਆਂ ਹੀਆਂ ਤੇ ਪਾਵੇ, ਜੋ ਲੁਟੇਰਿਆਂ ਤੋਂ ਬਚ ਗਏ ਸਨ, ਇੱਕ ਗੁੱਠ ਜੋੜ ਦਿੱਤੇ ਸਨ। ਗੁਆਂਢੀ ਬਾਣੀਆਂ ਦੀ ਗਾਂ ਦਾ ਗੋਹਾ ਲਿਆ ਕੇ ਘਰ ਦੇ ਕੱਚੇ ਫਰਸ਼ਾਂ ਨੂੰ ਪੋਚਾ ਮਾਰ ਲਿਆ ਗਿਆ ਸੀ। ਚਾਚਾ ਬਾਜ਼ਾਰੋਂ ਇੱਕ ਨਲਕੇ ਵਾਲੇ ਨੂੰ ਲੈ ਕੇ ਆਇਆ ਸੀ। ਨਲਕੇ ਨੂੰ ਹੱਥੀ ਤੇ ਬੋਕੀ ਪੁਆ ਕੇ ਚਾਲੂ ਕਰ ਲਿਆ ਗਿਆ ਸੀ। ਪੁਰਾਣੀ ਚੁੱਲ੍ਹ ਢਾਹ ਕੇ ਨਵੀਂ ਬਣਾ ਲਈ ਗਈ ਸੀ। ਕੁੜੀ ਦਾ ਪਿਓ ਤੇ ਭਰਾ ਵੀ ਗੱਡਾ ਲਈ ਆ ਪਹੁੰਚੇ ਸਨ। ਉਹ ਕਾਫ਼ਲੇ ਦੇ ਕਾਫ਼ੀ ਪਿੱਛੇ ਸਨ, ਇਸ ਕਰਕੇ ਬਲੋਚ ਮਿਲਟਰੀ ਦੀ ਮਾਰ-ਕਾਟ ਤੋਂ ਬਚ ਗਏ ਸਨ। ਚਾਚਾ ਜਾ ਕੇ ਭੂਆ ਦੇ ਕੁੜਮਾਂ ਤੋਂ ਉਹਨੂੰ ਲੈ ਆਇਆ ਸੀ। ਵੱਡਾ ਮੁੰਡਾ ਉੱਥੇ ਸਹੁਰੀਂ ਰਹਿ ਪਿਆ ਸੀ। ਛੋਟਿਆਂ ਦੋਹਾਂ ਨੂੰ ਭੂਆ ਨਾਲ ਲੈ ਆਈ ਸੀ। ਕੁਝ ਦਿਨ ਘਰ 'ਚ ਫੁੱਫੜ ਦੀਆਂ ਗੱਲਾਂ ਹੁੰਦੀਆਂ ਰਹੀਆਂ ਸਨ। ਉਹਦੀ ਉਦਾਰਤਾ ਤੇ ਅਣਖ ਦੀਆਂ ਗੱਲਾਂ ਹੁੰਦੀਆਂ ਰਹੀਆਂ ਸਨ। ਦਾਦੀ ਨੇ ਉਹਦੇ ਬੱਚੇ ਜਿਉਂਦੇ ਵਾਪਸ ਆ ਜਾਣ ਲਈ ਇੱਕ ਵੱਡੀ ਸਾਰੀ ਸੁੱਖਣਾ ਵੀ ਸੁੱਖ ਲਈ ਸੀ।
ਜ਼ਿੰਦਗੀ ਜਿਵੇਂ ਰਿੜ੍ਹ ਪਈ ਸੀ। ਨਿਆਣਿਆਂ ਨੂੰ ਸਕੂਲ ਲੱਭ-ਲੱਭ ਪੜ੍ਹਨੇ ਪਾਇਆ ਗਿਆ ਸੀ। ਦਿਨੇ ਉਹ ਪੜ੍ਹਨ ਜਾਂਦੇ ਤੇ ਰਾਤੀਂ ਚੱਟੂ ਨੂੰ ਮੂਧਾ ਮਾਰ ਉੱਤੇ ਮਿੱਟੀ ਦੇ ਤੇਲ ਦਾ ਦੀਵਾ ਰੱਖ, ਦੁਆਲੇ ਬੋਰੀਆਂ ਵਿਛਾ ਦਿਓਆਂ ਤੇ ਪਰੀਆਂ ਦੀਆਂ ਕਹਾਣੀਆਂ ਵਾਲੀ ਕਿਤਾਬ ਪੜ੍ਹਦੇ। ਇੱਕ ਪੜ੍ਹਦਾ, ਦੂਜੇ ਸੁਣਦੇ। ਚੱਟੂ ਹੁਣ ਸਾਰਿਆਂ ਦਾ ਸਾਂਝਾ ਸੀ, ਜਿਵੇਂ ਉਦੋਂ ਸਭ ਚੀਜ਼ਾਂ ਸਾਂਝੀਆਂ ਹੋਇਆ ਕਰਦੀਆਂ ਸਨ। ਕਦੀ ਤਾਈ ਲੂਣ ਕੁੱਟ ਰਹੀ ਹੁੰਦੀ ਤੇ ਕਦੀ ਚਾਚੀ ਮਿਰਚਾਂ। ਘਰ 'ਚ ਹੁਣ ਨਿੱਕੀਆਂ-ਨਿੱਕੀਆਂ ਚੀਜ਼ਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਚਾਚੀ ਲੂਣਦਾਨੀ ਲੈ ਆਈ ਸੀ। ਨਿਆਣਿਆਂ ਨੇ ਉਹਨੂੰ ਹੱਥ ਲਾ-ਲਾ ਵੇਖਿਆ ਸੀ। ਦੂਜੇ ਦਿਨ ਤਾਈ ਚਕਲਾ ਵੇਲਣਾ ਖਰੀਦ ਲਿਆਈ ਸੀ। ਵਿਹੜੇ 'ਚ ਪਈਆਂ ਚੁਗਾਠਾਂ ਨੂੰ ਠੀਕ ਕਰਵਾ ਕੇ ਉਣ ਲਿਆ ਗਿਆ ਸੀ। ਦੀਵਾਲੀ ਵਾਲੇ ਦਿਨ ਭਾਵੇਂ ਦੀਵੇ ਤਾਂ ਨਹੀਂ ਸਨ ਜਗਾਏ ਗਏ, ਪਰ ਤਾਈ ਇੱਕ ਦੀਵਾ ਜਗਾ ਕੇ ਡਿਉਢੀ 'ਚ ਟੋਕਨ ਵਜੋਂ ਰੱਖ ਆਈ ਸੀ। ਦਾਦਾ ਜੀ ਬਾਜ਼ਾਰੋਂ ਕੇਲੇ, ਅੰਗੂਰ ਤੇ ਥੋੜ੍ਹੀ ਜਿਹੀ ਮਠਿਆਈ ਲੈ ਆਏ ਸਨ। ਨਿਆਣੇ ਬੜੇ ਖੁਸ਼ ਸਨ। ਉਹ ਦਾਦੇ ਦੇ ਦੁਆਲੇ ਬੈਠ ਗਏ ਸਨ। ਮੁੱਦਤਾਂ ਬਾਅਦ ਨਿਆਣਿਆਂ ਨੂੰ ਖਾਣ ਲਈ ਕੋਈ ਚੰਗੀ ਚੀਜ਼ ਮਿਲੀ ਸੀ। ਦਾਦੀ ਹਾਲੀ ਵੀ ਆਪਣੇ ਭਰੇ ਭਕੁੰਨੇ ਲੋਹੇ ਦੇ ਗਾਡਰਾਂ ਦੀ ਛੱਤ ਵਾਲੇ ਪੱਕੇ ਘਰ ਨੂੰ ਯਾਦ ਕਰ-ਕਰ ਹਉਕੇ ਭਰਦੀ ਰਹਿੰਦੀ। ਤਾਈ ਆਪਣੇ ਨਵੇਂ ਪਾਏ ਘਰ ਦੀਆਂ ਗੱਲਾਂ ਕਰਦੀ ਰਹਿੰਦੀ, ਜਿਹਦੀ ਚੱਠ ਵੀ ਹਾਲੇ ਉਹਨੇ ਨਹੀਂ ਸੀ ਕੀਤੀ। ਮਾਂ ਸਭ ਤੋਂ ਲੁਕ-ਲੁਕ ਆਪਣੇ ਭਰਾ ਲਈ ਰੋਂਦੀ ਰਹਿੰਦੀ। ਫਿਰ ਵੀ ਨਿੱਕੀਆਂ-ਨਿੱਕੀਆਂ ਖੁਸ਼ੀ ਭਰੀਆਂ ਖ਼ਬਰਾਂ ਆਉਣੀਆਂ ਸ਼ੁਰੂ ਹੋ ਗਈਆਂ ਸਨ। ਸ਼ਹਿਰ ਦੀ ਸਬਜ਼ੀ ਮੰਡੀ 'ਚ ਚਾਚੇ ਨੂੰ ਆੜ੍ਹਤ ਦੀ ਦੁਕਾਨ ਮਿਲ ਗਈ ਸੀ। ਫਿਰ ਸ਼ਹਿਰ ਦੇ ਗੰਦੇ ਨਾਲੇ ਵਾਲੀ ਸਾਰੀ ਜ਼ਮੀਨ ਦਾ ਠੇਕਾ ਵੀ ਮਿਲ ਗਿਆ ਸੀ। ਭੂਆ, ਜਿਹਨੇ ਕਦੀ ਕੱਖ ਭੰਨ ਕੇ ਦੂਹਰਾ ਨਹੀਂ ਸੀ ਕੀਤਾ, ਹੁਣ ਆਪਣੀ ਕੋਠੜੀ 'ਚ ਪੋਚਾ ਫੇਰ ਰਹੀ ਹੁੰਦੀ। ਫੂਕਾਂ ਮਾਰ-ਮਾਰ ਚੁੱਲ੍ਹੇ 'ਚ ਅੱਗ ਬਾਲ ਰਹੀ ਹੁੰਦੀ। ਫਿਰ ਪੱਥਰ ਦਾ ਕੋਲਾ ਆ ਗਿਆ ਸੀ। ਲੋਹੇ ਦੀਆਂ ਅੰਗੀਠੀਆਂ ਨੂੰ ਮਿੱਟੀ ਥੱਪੀ ਗਈ ਸੀ। ਸਫ਼ਾਈ ਦੀ ਸ਼ੌਂਕਣ ਦਾਦੀ ਬਾਜ਼ਾਰੋਂ ਦੱਬ ਦੀ ਬੋਕਰ ਖਰੀਦ ਲਿਆਈ ਸੀ। ਉਹ ਮੂੰਹ ਹਨੇਰੇ ਉੱਠਦੀ ਤੇ ਪਿਛਲੀ ਹਨੇਰੀ ਕੋਠੜੀ ਤੋਂ ਲੈ ਕੇ ਤਿੰਨੇ ਕੋਠੜੀਆਂ, ਦਲਾਨ, ਵਰਾਂਡਾ ਤੇ ਡਿਉਢੀ ਦਿਨ ਚੜ੍ਹਨ ਤੋਂ ਪਹਿਲਾਂ ਹੀ ਹੂੰਝ ਦਿੰਦੀ। ਹੂੰਝ-ਹੂੰਝ ਥੱਕ ਜਾਂਦੀ ਤਾਂ ਕੱਚੀ ਕੰਧ ਨਾਲ ਢਾਸਣਾ ਲਾਈ ਰੋਣ ਬਹਿ ਜਾਂਦੀ। ਠੇਕੇ 'ਤੇ ਲਈ ਭੋਇੰ 'ਚ ਕੰਮ ਚਲਾਉਣ ਲਈ ਬੀਜਾਂ ਤੇ ਮਜ਼ਦੂਰੀ ਲਈ ਪੈਸਿਆਂ ਦੀ ਲੋੜ ਸੀ। ਪੈਲੀਆਂ ਵਾਹੁਣ ਲਈ ਬੌਲਦਾਂ ਦੀ ਲੋੜ ਸੀ। ਨਕਦ ਪੈਸਾ ਕਿਸੇ ਕੋਲ ਵੀ ਨਹੀਂ ਸੀ। ਦਾਦਾ ਜੀ ਦੇ ਆਖਣ ਦੀ ਦੇਰ ਸੀ, ਤਾਈ ਨੇ ਸੋਨੇ ਦੀ ਵੰਗ, ਚਾਚੀ ਨੇ ਛਾਪ, ਮਾਂ ਨੇ ਵਾਲੀਆਂ ਤੇ ਦਾਦੀ ਨੇ ਆਪਣੇ ਸੋਨੇ ਦੇ ਸਟੱਡ ਲਾਹ ਕੇ ਦਾਦਾ ਜੀ ਦੀ ਝੋਲੀ 'ਚ ਪਾ ਦਿੱਤੇ ਸਨ। ਹੁਣ ਚੜ੍ਹਦੇ ਸਿਆਲ ਦੀ ਧੁੱਪ 'ਚ ਬੈਠ ਕਈ ਤਰ੍ਹਾਂ ਦੇ ਫਾਰਮ ਭਰੇ ਜਾ ਰਹੇ ਸਨ। ਪਾਕਿਸਤਾਨ 'ਚ ਰਹਿ ਗਈਆਂ ਜ਼ਮੀਨਾਂ ਜਾਇਦਾਦਾਂ ਦੇ ਵੇਰਵੇ ਲਿਖੇ ਜਾ ਰਹੇ ਹੁੰਦੇ।
ਮੁੱਲ ਅੰਕੇ ਜਾ ਰਹੇ ਹੁੰਦੇ, ਮਿਲਣ ਵਾਲੇ ਇਵਜ਼ਾਨੇ ਬਾਰੇ ਕਿਆਸ ਅਰਾਈਆਂ ਕੀਤੀਆਂ ਜਾਂਦੀਆਂ। ਇੱਕ ਦਿਨ ਇੱਕ ਛੋਟੀ ਲਾਲਟੈਨ ਦਾਦਾ ਜੀ ਲੈ ਆਏ ਸਨ। ਨਿਆਣੇ ਲਾਲਟੈਨ ਦੇ ਸ਼ੀਸ਼ੇ ਉਂਗਲਾਂ ਲਾ-ਲਾ ਵੇਂਹਦੇ ਸਨ। ਗਈ ਰਾਤ ਤੱਕ ਲਾਲਟੈਨ ਦੁਆਲੇ ਬੈਠੇ ਲਾਲਟੈਨ ਦੀਆਂ ਗੱਲਾਂ ਹੀ ਕਰਦੇ ਰਹੇ ਸਨ। ਘਰ 'ਚ ਹੁਣ ਡਾਲਡੇ ਘਿਓ ਦੀ ਪੀਪੀ ਆ ਗਈ ਸੀ। ਤਾਈ, ਚਾਚੀ ਤੇ ਦਾਦੀ ਨੇ ਪਹਿਲਾਂ ਤਾਂ ਬੜਾ ਨੱਕ ਮਰੋੜਿਆ ਸੀ। ਘਿਓ ਨੂੰ ਵਾਰੀ-ਵਾਰੀ ਸਭ ਨੇ ਸੁੰਘਿਆ ਸੀ। ਦੇਸੀ ਘਿਓ ਖਾਣ ਦੀ ਆਦਤ ਸੀ, ਪਰ ਹੌਲੀ-ਹੌਲੀ ਹੁਣ ਕਦੀ ਆਲੂਆਂ ਦੀਆਂ ਪਰੌਂਠੀਆਂ ਪੱਕ ਰਹੀਆਂ ਹੁੰਦੀਆਂ ਤੇ ਕਦੀ ਵੇਸਣ ਵਾਲੀਆਂ। ਸਵੇਰੇ-ਸਵੇਰੇ ਸਾਰੇ ਕੰਮਾਂ ਨੂੰ ਜਾਣ ਲੱਗ ਪਏ ਸਨ। ਦਾਦਾ ਜੀ ਖੱਦਰ ਦਾ ਸਵੱਛ ਸੂਟ ਪਾਈ ਹੱਥ 'ਚ ਥੈਲਾ ਲਈ ਆੜ੍ਹਤ ਦੀ ਦੁਕਾਨ 'ਤੇ ਜਾ ਬੈਠਦੇ। ਆਉਂਦੇ ਤਾਂ ਉਹਨਾਂ ਦੇ ਥੈਲੇ 'ਚ ਕਦੀ ਅਮਰੂਦ ਹੁੰਦੇ ਤੇ ਕਦੀ ਨਾਸ਼ਪਤੀਆਂ। ਉਰਦੂ ਦੀ ਅਖ਼ਬਾਰ ਉਹ ਬਾਜ਼ਾਰ 'ਚੋਂ ਖਰੀਦ ਲਿਆਉਂਦੇ। ਧੁੱਪੇ ਡੱਠੀ ਮੰਜੀ 'ਤੇ ਉਹ ਬੈਠੇ ਇੱਕ-ਇੱਕ ਖ਼ਬਰ ਉੱਚੀ-ਉੱਚੀ ਪੜ੍ਹ ਕੇ ਸਾਰਿਆਂ ਨੂੰ ਸੁਣਾਉਂਦੇ। ਜਿੱਥੇ ਜਿੰਨਾ ਤੇ ਨਹਿਰੂ ਦਾ ਨਾਮ ਆ ਜਾਂਦਾ, ਦਾਦੀ ਦੋਹਾਂ ਨੂੰ ਗਾਲ੍ਹੀਂ ਡਹਿ ਪੈਂਦੀ। ਦਾਦਾ ਜੀ ਦੇ ਕਹਿਣ 'ਤੇ ਵੀ ਉਹ ਚੁੱਪ ਨਾ ਕਰਦੀ। ਇੱਕ ਦਿਨ ਦਾਦਾ ਜੀ ਬੋਲੀ 'ਚੋਂ ਇੱਕ ਨਿੱਕਾ ਜਿਹਾ ਸਟੂਲ ਖਰੀਦ ਲਿਆਏ ਸਨ। ਪਹਿਲਾਂ ਵਾਰੋ-ਵਾਰੀ ਉਹਦੇ 'ਤੇ ਰੋਟੀ ਰੱਖ ਕੇ ਸਾਰੇ ਖਾਂਦੇ ਤੇ ਰਾਤ ਨੂੰ ਨਿਆਣੇ ਉਹਦੇ 'ਤੇ ਲਾਲਟੈਨ ਰੱਖ ਕੇ ਪੜ੍ਹਦੇ। ਕਦੀ-ਕਦੀ ਭੂਆ ਡਾਢੀਆਂ ਸੋਚਾਂ 'ਚ ਪੈ ਜਾਂਦੀ। ਫੁੱਫੜ ਬਾਰੇ ਪਤਾ ਲੱਗਾ ਸੀ ਕਿ ਇਲਾਕੇ ਦੇ ਥਾਣੇਦਾਰ ਦੇ ਕਹਿਣ 'ਤੇ ਵੀ ਉਹਨਾਂ ਪਿੰਡ ਨਹੀਂ ਸੀ ਛੱਡਿਆ। ਅਖੀਰ ਉਸੇ ਥਾਣੇਦਾਰ ਨੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਸੀ। ਪੁੱਤਰ ਸਹੁਰਿਆਂ ਦਾ ਹੋ ਕੇ ਰਹਿ ਗਿਆ ਸੀ। ਕੋਲ ਜੋ ਮਾੜਾ-ਮੋਟਾ ਸੀ, ਉਹ ਵੀ ਮੁੱਕਣ 'ਤੇ ਆ ਗਿਆ ਸੀ। ਉਹ ਨਿੱਕੇ-ਨਿੱਕੇ ਸਰਫੇ ਕਰਦੀ ਰਹਿੰਦੀ। ਗੋਹੇ 'ਚ ਕੋਲਿਆਂ ਦੀ ਕੇਰ ਰਲਾ ਉਹ ਅੰਗੀਠੀ 'ਚ ਬਾਲਣ ਲਈ ਲੱਡੂ ਜਿਹੇ ਵੱਟ ਲੈਂਦੀ। ਪਰੌਂਠੀ ਦੇ ਇੱਕ ਬੰਨੇ ਘਿਓ ਲਾਉਂਦੀ ਤੇ ਦੂਜਾ ਸੁੱਕਾ ਰੱਖ ਲੈਂਦੀ। ਪੈਸਿਆਂ ਬਾਰੇ ਝੂਰਦੀ ਤਾਂ ਵਿਚਕਾਰਲਾ ਭਿੰਦਰ ਠੋਡੀ 'ਤੇ ਹੱਥ ਰੱਖ ਕਿੰਨਾ-ਕਿੰਨਾ ਚਿਰ ਸੋਚਦਾ ਰਹਿੰਦਾ। ਇੱਕ ਦਿਨ ਤਾਈ ਬਾਜ਼ਾਰੋਂ ਪੱਥਰ ਦੀ ਕੁੰਡੀ ਖਰੀਦ ਲਿਆਈ ਸੀ। ਲੱਕੜ ਲੱਕੜ ਦਾ ਪੁਰਾਣਾ ਚੱਟੂ ਹੁਣ ਬਾਲਣ ਵਾਲੀ ਗੁੱਠੇ ਸੁੱਟ ਦਿੱਤਾ ਗਿਆ ਸੀ। ਮੀਂਹਾਂ ਧੁੱਪਾਂ 'ਚ ਉਹ ਹੁਣ ਉੱਥੇ ਹੀ ਪਿਆ ਰਹਿੰਦਾ। ਕੋਈ ਮੰਜੀ ਪੀੜ੍ਹੀ ਟੁੱਟਦੀ ਤਾਂ ਉਹ ਵੀ ਉਸ ਗੁੱਠੇ ਸੁੱਟ ਦਿੱਤੀ ਜਾਂਦੀ। ਪਤਾ ਨਹੀਂ ਕਿਵੇਂ ਕਾਪੀਆਂ ਕਿਤਾਬਾਂ ਲਈ ਮਿਲੇ ਪੈਸਿਆਂ 'ਚੋਂ ਭਿੰਦਰ ਨੇ ਪੈਸੇ ਬਚਾ ਕੇ ਦੋ ਕੁੱਕੜੀਆਂ ਖਰੀਦ ਲਿਆਂਦੀਆਂ ਸਨ। ਘਰ 'ਚੋਂ ਹੀ ਇੱਟਾਂ ਵੱਟੇ ਜੋੜ ਨਿਆਣਿਆਂ ਨੇ ਇੱਕ ਖੁੱਡਾ ਬਣਾ ਲਿਆ ਸੀ। ਕੁੱਕੜੀ ਆਂਡਾ ਦਿੰਦੀ ਤਾਂ ਨਿਆਣੇ ਭੱਜ ਕੇ ਦੁਆਲੇ ਹੋ ਜਾਂਦੇ। ਭਿੰਦਰ ਆਂਡਾ ਵੇਚ ਕੇ ਇੱਕ ਆਨਾ ਮਾਂ ਦੀ ਤਲੀ 'ਤੇ ਲਿਆ ਰੱਖਦਾ।
ਵੱਡੇ ਭਰਾ ਨੂੰ ਰਿਫਿਊਜੀ ਹੋਣ ਕਰਕੇ ਕਾਲਜ ਵੱਲੋਂ ਇੱਕ ਬੜਾ ਖਰਵਾ ਕਾਲਾ ਕੋਟ ਮਿਲ ਗਿਆ ਸੀ। ਸਾਰੇ ਨਿਆਣੇ ਉਹਨੂੰ ਵਾਰੀ-ਵਾਰੀ ਪਾ ਕੇ ਨੱਚੇ ਸਨ। ਸਵੇਰੇ ਭਰਾ ਕਾਲਜ ਪਾ ਕੇ ਚਲਾ ਜਾਂਦਾ ਤੇ ਰਾਤੀਂ ਗੋਭੀ ਤੇ ਆਲੂਆਂ ਦੇ ਖੇਤ ਨੂੰ ਫੇਰਾ ਮਾਰਨ ਗਏ ਬਾਪੂ ਜੀ ਪਾ ਲੈਂਦੇ। ਬਾਪੂ ਜੀ ਕਿੱਧਰੋਂ ਇੱਕ ਤੋਕੜ ਜਿਹੀ ਮੱਝ ਲੈ ਆਏ ਸਨ। ਭੂਆ, ਚਾਚੀ ਤੇ ਤਾਈ ਨੇ ਵਾਰੋ-ਵਾਰੀ ਮਾਂ ਨੂੰ ਵਧਾਈ ਦਿੱਤੀ ਸੀ। ਥੋੜ੍ਹਾ-ਥੋੜ੍ਹਾ ਦੁੱਧ ਸਾਰੇ ਵੰਡ ਕੇ ਪੀ ਲੈਂਦੇ, ਥੋੜ੍ਹਾ ਜਿੰਨਾ ਵੇਚ ਵੀ ਲੈਂਦੇ। ਹੱਥ ਰਤਾ ਕੁ ਸੌਖਾ ਹੋ ਗਿਆ ਸੀ। ਮਾਂ ਨੇ ਕੁੜੀ ਨੂੰ ਨਾਭੀ ਖੱਦਰ ਦੀ ਚਾਦਰ ਲੈ ਦਿੱਤੀ ਸੀ। ਭੂਆ ਦੇ ਮੁੰਡੇ ਭਿੰਦਰ ਨੂੰ ਅਜਿਹਾ ਬੁਖਾਰ ਚੜ੍ਹਿਆ ਕਿ ਉਤਰਨ ਦਾ ਨਾਂ ਨਹੀਂ ਸੀ ਲੈ ਰਿਹਾ। ਕੰਮ ਧੰਦੇ 'ਚ ਉਲਝੀ ਭੂਆ ਸ਼ਾਇਦ ਇਲਾਜ ਨਹੀਂ ਸੀ ਕਰਵਾ ਸਕੀ। ਬੁਖਾਰ ਇੱਕ ਵਾਰ ਲੱਥ ਕੇ ਫਿਰ ਚੜ੍ਹ ਗਿਆ ਸੀ। ਵੇਖਦਿਆਂ ਵੇਖਦਿਆਂ ਭਿੰਦਰ ਹੱਥਾਂ 'ਚੋਂ ਨਿਕਲ ਗਿਆ ਸੀ। ਨਾਲ ਹੀ ਬੰਦ ਹੋ ਗਈਆਂ ਸਨ ਦਿਓਆਂ ਤੇ ਪਰੀਆਂ ਦੀਆਂ ਕਹਾਣੀਆਂ। ਮਾਪਿਆਂ ਤੋਂ ਚੋਰੀ ਨਿਆਣੇ ਕੁਝ ਦਿਨ ਕੰਧਾਂ ਕੋਠਿਆਂ ਨਾਲ ਲੱਗ ਭਿੰਦਰ ਦੀਆਂ ਗੱਲਾਂ ਕਰਦੇ ਰਹੇ ਸਨ। ਭਰਾ ਦਾ ਕਾਲਜ ਸ਼ਹਿਰ ਦੇ ਦੂਜੇ ਸਿਰੇ 'ਤੇ ਸੀ। ਉਹ ਰੋਜ਼ ਬਾਪੂ ਜੀ ਨੂੰ ਸਾਈਕਲ ਲੈ ਕੇ ਦੇਣ ਲਈ ਆਖਦਾ, ਪਰ ਬਾਪੂ ਜੀ ਕੰਨਾਂ ਰੇੜੇ ਮਾਰ ਦਿੰਦੇ। ਮਾਂ ਵੀ ਸਿਫਾਰਸ਼ ਕਰਦੀ, ਪਰ ਉਹ ਝਿੜਕ ਦਿੰਦੇ। ਭਰਾ ਰੋਟੀ ਦੀ ਅਖੀਰਲੀ ਗਰਾਹੀ ਨਿਗਲਦਾ ਹੀ ਦੌੜ ਪੈਂਦਾ। ਦੌੜਦਾ ਦੌੜਦਾ ਹੱਫ ਜਾਂਦਾ ਤਾਂ ਤੁਰਨ ਲੱਗਦਾ, ਫਿਰ ਦੌੜਨ ਲੱਗਦਾ। ਦਾਦੀ ਹੁਣ ਆਪਣੇ ਪਾਕਿਸਤਾਨ ਰਹਿ ਗਏ ਘਰ ਲਈ ਅੱਗੇ ਵਾਂਗ ਹਾਏ ਕਲਾਪ ਨਾ ਕਰਦੀ। ਬਸ ਕਦੀ-ਕਦੀ ਧੀ ਦਾ ਦੁੱਖ ਉਹਨੂੰ ਦੁਖੀ ਕਰ ਜਾਂਦਾ, ਪਰ ਹੌਲੀ-ਹੌਲੀ ਇਹ ਦੁੱਖ ਵੀ ਜਿਵੇਂ ਘਟ ਗਿਆ ਸੀ। ਨਿਆਣੇ ਵੀ ਹੁਣ ਭਿੰਦਰ ਨੂੰ ਘੱਟ ਯਾਦ ਕਰਦੇ। ਇਸ ਤਰ੍ਹਾਂ ਦੋ ਸਾਲ ਲੰਘ ਗਏ ਸਨ। ਆੜ੍ਹਤ ਦੀ ਦੁਕਾਨ ਹੁਣ ਪੱਕੀ ਹੋ ਗਈ ਸੀ। ਨੇੜੇ ਹੀ ਇੱਕ ਪਿੰਡ 'ਚ ਭੋਇੰ ਅਲਾਟ ਹੋ ਗਈ ਸੀ। ਮੁੰਡੇ ਕੁੜੀਆਂ ਹੁਣ ਸ਼ਹਿਰ ਦੇ ਸਭ ਤੋਂ ਚੰਗੇ ਸਕੂਲਾਂ 'ਚ ਦਾਖ਼ਲ ਕਰਵਾ ਦਿੱਤੇ ਗਏ ਸਨ। ਵੱਡੇ ਵੀਰ ਨੂੰ ਸਾਈਕਲ ਲੈ ਦਿੱਤਾ ਗਿਆ ਸੀ। ਭੂਆ ਨੂੰ ਫੁੱਫੜ ਜੀ ਨਾਲ ਸਾਂਝੇ ਅਕਾਊਂਟ ਵਾਲੀ ਭਾਰੀ ਰਕਮ ਮਿਲ ਗਈ ਸੀ। ਤਾਏ ਦੇ ਵੱਡੇ ਮੁੰਡੇ ਨੂੰ ਇੱਕ ਚੰਗੀ ਨੌਕਰੀ ਮਿਲ ਗਈ ਸੀ। ਸਾਕ ਸੈਨ ਵੀ ਲੱਭ ਲਭਾ ਕੇ ਮਿਲ ਗਏ ਸਨ। ਕਰਦਿਆਂ ਕਰਾਂਦਿਆਂ ਕਲੇਮ ਦੇ ਕੁਝ ਪੈਸੇ ਵੀ ਮਿਲ ਗਏ ਸਨ ਤੇ ਗੰਦੇ ਨਾਲੇ ਵਾਲੀ ਭੋਇੰ ਤੋਂ ਸਬਜ਼ੀਆਂ ਦੀ ਵਾਹਵਾ ਵੱਟਕ ਹੋਣ ਲੱਗ ਪਈ ਸੀ। ਕੁਝ ਦਿਨਾਂ ਵਿੱਚ ਹੀ ਤਾਏ ਦੇ ਮੁੰਡੇ ਦੀ ਮੰਗਣੀ ਇੱਕ ਚੰਗੇ ਖਾਂਦੇ-ਪੀਂਦੇ ਘਰਾਣੇ 'ਚ ਹੋ ਗਈ ਸੀ ਤੇ ਨਾਲ ਹੀ ਵਿਆਹ ਦਾ ਸਾਹਾ ਵੀ ਪੱਕਾ ਹੋ ਗਿਆ ਸੀ। ਕੁੜੀ ਦਾ ਸਾਰਾ ਟੱਬਰ ਵਿਆਹ ਦੀਆਂ ਤਿਆਰੀਆਂ 'ਚ ਰੁੱਝਾ ਹੋਇਆ ਸੀ। ਬਾਲਣ ਵਾਲੀ ਗੁੱਠੋਂ ਇੱਕ ਮਜ਼ਦੂਰ ਲੱਕੜੀਆਂ ਚੁੱਕ ਰਿਹਾ ਸੀ। ਤਾਏ ਦਾ ਮੁੰਡਾ ਕੁਹਾੜੇ ਨਾਲ ਖਲਪਾੜਾਂ ਪਾੜ ਰਿਹਾ ਸੀ। ਬਾਲਣ ਦੇ ਹੇਠੋਂ ਇੱਕ ਚੱਟੂ ਵਰਗੀ ਚੀਜ਼ ਨਿਕਲ ਆਈ ਸੀ, ਮਿੱਟੀ ਘੱਟੇ ਨਾਲ ਭਰੀ ਹੋਈ, ਬਦਰੰਗ। "ਹਾਏ, ਆਹ ਤੇ ਆਪਣਾ ਚੱਟ ਏ!" ਚਾਚੀ ਨੇ ਪੈਰ ਨਾਲ ਰੇੜ੍ਹਦਿਆਂ ਕਿਹਾ ਸੀ। "ਆਹੋ!" ਕੁੜੀ ਭੱਜ ਕੇ ਉਹਦੇ 'ਤੇ ਉਲਰ ਗਈ ਸੀ।
ਤੂੰ ਡਿੱਗ ਪਈ ਸਾਂ ਗੱਡੀ ਦੇ ਲੈਨ 'ਚ, ਤਾਈ ਖਿੜਖਿੜਾ ਕੇ ਹੱਸ ਪਈ ਸੀ। ਤੇ ਮੈਂ ਇਹਦੇ ਸਮੇਤ ਹੀ ਇਹਨੂੰ ਗੱਡੀ 'ਚ ਸੁੱਟ ਦਿੱਤਾ ਸੀ, ਚਾਚੇ ਨੇ ਕਿਹਾ ਸੀ। ਇਸ ਰੁੜ੍ਹ ਜਾਣੀ ਨੇ ਚੱਟੂ ਨਾ ਹੀ ਛੱਡਿਆ, ਭਾਵੇਂ ਗੱਡੀ ਉੱਤੋਂ ਦੀ ਲੰਘ ਜਾਂਦੀ। ਤਾਈ ਐਤਕੀਂ ਜ਼ੋਰ ਦੀ ਮਾਘਾ ਮਾਰ ਕੇ ਹੱਸ ਪਈ ਸੀ। ਹਾਏ, ਤੂੰ ਉਹੀ ਚੱਟੂ ਐਂ? ਤੇਰੀ ਓਏ, ਤੈਨੂੰ ਚੁੱਕੀ ਸਾਡੀ ਕੁੜੀ ਭਾਵੇਂ ਗੱਡੀ ਦੀ ਲੈਨ ਹੇਠ ਆ ਕੇ ਮਰ ਜਾਂਦੀ। ਤਾਏ ਦੇ ਮੁੰਡੇ ਨੇ ਕੁਹਾੜੇ ਦੇ ਇੱਕੋ ਵਾਰ ਨਾਲ ਉਹਦੇ ਦੋ ਫਾੜ ਕਰ ਦਿੱਤੇ ਸਨ। ਸਾਰਾ ਟੱਬਰ ਇੱਕ ਵਾਰਗੀ ਖਿੜਖਿੜਾ ਕੇ ਹੱਸ ਪਿਆ ਸੀ। ਹੈਂ ਤੇਰੇ ਚੱਟੂ ਦੀ! ਤਾਏ ਦੇ ਮੁੰਡੇ ਨੇ ਇੱਕ ਹੋਰ ਜ਼ੋਰਦਾਰ ਸੱਟ ਮਾਰੀ ਸੀ। ਤੈਂ ਤੈਂ ਉਹ ਸੱਟ ਤੇ ਸੱਟ ਮਾਰੀ ਜਾ ਰਿਹਾ ਸੀ। ਚੱਟੂ ਦੀ ਫਿੰਜੜ-ਫਿੰਜੜ ਵਿਹੜੇ 'ਚ ਉੱਡ ਰਹੀ ਸੀ। ਨਾਲ ਹੀ ਠਾਹ-ਠਾਹ ਕਰਦਾ ਹਾਸਾ। ਯਕਦਮ ਕੁੜੀ ਵੀ ਹਾਸੇ ਵਿੱਚ ਸ਼ਾਮਿਲ ਹੋ ਗਈ ਸੀ। ਹੱਸ-ਹੱਸ ਕੇ ਸਾਰਿਆਂ ਦੀਆਂ ਵੱਖੀਆਂ ਟੁੱਟ ਰਹੀਆਂ ਸਨ। ਸਾਹ ਨਾਲ ਸਾਹ ਨਹੀਂ ਸੀ ਪਿਆ ਰਲਦਾ। ਅੱਖਾਂ 'ਚੋਂ ਅੱਥਰੂ ਵਗ ਤੁਰੇ ਸਨ। ਫਿਰ ਵੀ ਸਾਰੇ ਹੱਸਦੇ ਜਾ ਰਹੇ ਸਨ, ਹੱਸਦੇ ਜਾ ਰਹੇ ਸਨ। ਸੋ ਇਹ ਸੀ ਕਹਾਣੀ ਚੱਟੂ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਅਗਰ ਤੁਹਾਨੂੰ ਇਹ ਪਸੰਦ ਆਈ ਹੈ ਤਾਂ ਜ਼ਰੂਰ ਇਸ ਨੂੰ ਦੂਸਰਿਆਂ ਨਾਲ ਸਾਂਝਾ ਕਰੋ। ਅਗਲੇ ਹਫਤੇ ਇੱਕ ਨਵੀਂ ਕਹਾਣੀ ਨਾਲ ਫਿਰ ਮਿਲਾਂਗੇ। ਅਲਵਿਦਾ।